ਤੈਨੂੰ ਸਾਰਾ ਦਿਨ ਕੋਈ ਮੋਬਾਈਲ ਤੋਂ ਬਿਨਾਂ ਕੰਮ ਹੀ ਨਹੀਂ ਗਏ ਹੈਂ? ਕੀ ਕੀ ਕੱਢੀ ਜਾਂਦਾ ਰਹਿੰਦਾ ਸਾਰਾ ਦਿਨ ਇਹ?
ਕੁਛ ਨਹੀਂ।
ਹੈਂ?
ਕੁਛ ਨਹੀਂ, ਮੈਂ ਤਾਂ ਊਈਂ ਬੈਠਾ ਸੀਗਾ, ਵੇਖੀ ਜਾਂਦਾ ਸੀ।
ਬੈਠਾ। ਹਾਂ, ਤੇ ਤੈਨੂੰ ਆ ਟਾਈਮ ਆ ਸਬਜ਼ੀ ਪਾਣੀ ਦਾ ਤੇ ਹੈਂ? ਆ ਬਾਬੇ ਬੋਲੀ ਜਾਂਦੇ ਰੋ ਰਾਤ ਵੇਲਾ ਹੋ ਗਿਆ, ਤੂੰ ਹੁਣ ਛੋਲੀਏ ਕੱਢਣ ਲੱਗ ਗਈ।
ਮੈਂ ਕਰਾਂ?
ਮੈਂ ਕੀ ਕਰਾਂ?
ਲਿਆ ਕੇ ਆ ਕੀਚਰ ਮੀਚਰ ਜੀ ਮੇਰੇ ਸਰਾਣੇ ਰੱਖਤੀ ਕੱਢਣ।
ਕੀਚਰ ਮੀਚਰ ਮਾੜਾ ਬੋਲਦਾ ਤਮੀਜ਼ ਨਾਲ ਲਿਆ ਕਰ, ਤੈਨੂੰ ਪਤਾ ਨਹੀਂ ਮੈਂ ਵੀਡੀਓ ਬਣਾਈ ਹੈ ਨਾ।
ਮੇਰੇ ਕੋਲ ਇੰਨੀ ਤਮੀਜ਼ ਹੀ ਹੈ।
ਤਮੀਜ਼।
ਬੋਲਿਆ ਤਮੀਜ਼ ਇੱਥੇ ਭਾਲਦੇ, ਸਾਰਾ ਦਿਨ ਕੰਮ ਕਰੋ ਜੇ ਤਮੀਜ਼ ਹੋਰ ਭਾਲਦੇ।
ਕੋਈ ਹਾਲ ਨਹੀਂ ਤੁਹਾਡਾ। ਆਹ ਤੇ ਆ ਨਲਾਇਕ ਆ ਸ਼ੋਰ ਚ ਜਮਾ।
ਨਹੀਂ ਹਾਲ।
ਹੂੰ।
ਨਹੀਂ ਹਾਲ।
ਨਾ।
ਆ ਚੱਕ ਉਹਦਾ ਹਾਲ ਵਾਲੀ ਲੈ ਤੇ ਕਢਾ ਲਾ ਜਾ ਕੇ।
ਹੂੰ।
ਜਾ। ਮੱਤਾਂ ਨਿਕਲ।
ਵਿਖਾਈ ਮੈਨੂੰ, ਮੈਨੂੰ ਲੱਗਦਾ ਕੱਢ ਲਈਆਂ ਹੋਣੀਆਂ ਤਾਈਓ ਐ ਕੀਤਾ। ਆਵੇ ਹੁਸ਼ਿਆਰ ਬਣਦੀ ਵੱਡੀ ਇੱਥੇ, ਕੱਢ ਕੇ ਸਾਰੇ ਦਾਣੇ ਜਿਹੇ ਬਾਹਰ ਦੇ ਮੁੜ ਕੇ ਮੇਰੇ ਮੂਹਰੇ ਚਲਾਕੀ ਕਰਦੀ।
ਆ ਚੱਕ ਲਾ, ਲਾਇਆ ਲੈ ਕੇ ਜਾ ਕੇ ਤੜਕਾ ਲਾ ਕੇ ਸਬਜ਼ੀ ਬਣਾ ਕੇ ਫੇਰ ਹੀ ਮੈਨੂੰ ਬੁਲਾਈ।
ਅੱਛਾ, ਫਿਰ ਤੈਨੂੰ ਬੁਲਾਵਾਂ ਹੈਂ? ਮੂੰਹ ਵਿਖਾਈ ਮਾੜਾ ਜਿਹਾ ਤੇਰਾ, ਕੌਣ ਆ ਤੂੰ? ਕਰਦੀ ਡੇਲੇ ਜੇ ਕਿਵੇਂ।
ਢੇਲੇ।
ਚੱਕ ਸਬਜ਼ੀ ਚੀਰ, ਮਿੰਟ ਮਾਰ, ਫਟਾਫਟ ਬਣਾ ਕੇ ਲਿਆ।
ਕੰਮ ਕਰੋ ਤੇ ਅੱਗੋਂ ਆਕੜਦਾ ਉਹਦਾ।
ਹੂੰ, ਆਕੜ ਦਾ ਕੀ ਆਕੜਦਾ ਮੈਂ?
ਐ ਤਾਂ ਨਹੀਂ ਵੀ ਨਾਲ ਕਢਾ ਦਿਆ, ਮੇਰੇ ਤਾਂ ਹੱਥ ਦੁਖਣ ਲੱਗ ਗਏ।
ਖੜਾ ਆਇਆ ਇੱਥੇ।
ਆ ਗਿਆ ਵਿਚਾਰਾ ਸੈਰ ਸਪਾਟੇ ਕਰਕੇ, ਤੜਕੇ ਦਾ ਗਿਆ ਗਾ, ਹੁਣ ਆ ਗਿਆ ਗਾ ਅੱਧੀ ਰਾਤ ਨੂੰ। ਹੁਣ ਨਹੀਂ ਤੇ ਰੱਖਿਆ ਉਹਨਾਂ ਨੇ ਜਿੱਥੋਂ ਆਇਆ।
ਮੈਂ ਤਾਂ ਆਖਿਆ ਉਹਨਾਂ ਬਣੀ ਪਈ ਸਬਜ਼ੀ ਸੁਬਜ਼ੀ, ਭੁੱਖ ਲੱਗੀ ਸੀ ਮੈਨੂੰ, ਮੈਂ ਕਿਹਾ ਰੋਟੀ ਰੂਟੀ ਖਾਵਾਂਗੇ। ਤੇ ਇਹ ਤੁਸੀਂ ਭੁੱਖਾ ਤੋਰਤਾ ਇੱਥੇ।
ਉਹਨਾਂ ਨੇ ਭੁੱਖਾ ਹੀ ਤੋਰਤਾ ਤੈਨੂੰ।
ਓਏ ਉੱਠ ਖੜ ਤੂੰ ਵੀ ਹੁਣ।
ਹੂੰ।
ਉੱਠਿਆ ਨਹੀਂ ਜਾਂਦਾ ਹੁਣ?
ਖੜੂੰਗਾ ਹਲੇ ਕੀ
ਆ ਕੋਟ ਕਾਟ ਵਾਲਾ ਕਿਵੇਂ ਬੈਠਾ ਨਿਕਲਿਆ ਕਿ ਛਲਟ ਜੀ ਨਿਕਲੀ ਹੈ।
ਸੌਣਾ ਮੈਂ।
ਸੌਣਾ ਮੈਂ ਇੱਥੇ।
ਨੀਂਦ ਆਈ।
ਖੜਾ ਆ।
ਤਮਾਸ਼ਾ ਬਣਾਇਆ ਆ ਗਿਆ ਵਿਚਾਰਾ।
ਭੈਣ ਚ ਲਹੂ ਪੀਤਾ ਕੁੜੀ ਹੋਵੇ, ਕਿਸੇ ਕੰਮ ਦੇ ਨਹੀਂ ਕਿ ਤੁਸੀਂ ਤਾਂ ਦੋਵੇਂ ਜਣੇ।
ਤੂੰ ਕੀ ਕੰਮ ਕੀਤਾ?
ਕੀ ਕੰਮ ਕੀਤਾ ਇੱਥੇ? ਕੋਈ ਨਹੀਂ ਫਿਰ।
ਸਾਨੂੰ ਪਤਾ ਤੂੰ ਕਿਹੜਾ ਵੀਡੀਓ ਪਾਉਣੀ ਹੈ, ਡਿਲੀਟ ਹੀ ਕਰਨੀ।
ਅੱਛਾ।
ਹਾਂ।
ਐਂ ਲੱਗਦਾ ਤੁਹਾਨੂੰ ਹੈ? ਤੈਨੂੰ ਪ੍ਰੀਤ ਐਂ ਲੱਗਦਾ?
ਹੋਰ ਪਾਉਣੀ ਥੋੜਾ ਗਈ।
ਚੱਲ ਠੀਕ ਆ ਫਿਰ।
ਨਹੀਂ ਕਰਦਾ।
ਪਾਉਂਗਾ ਮੈਂ, ਵੇਖੀ ਜੇ।
ਕੱਲ ਕਿਹੜਾ ਸਾਡੀ ਪਾਈ ਸੀ? ਕੱਲ ਕਿਹੜਾ ਸਾਡੀ ਪਾਈ ਸੀ?
ਲੈ ਹੁਣ ਪਾ ਦਿੰਦਾ ਮੈਂ।